ਲੈਂਡ ਪੂਲਿੰਗ ਪਾਲਿਸੀ ਦੇ ਸਰਕਾਰ ਦੱਸ ਰਹੀ ਹੈ ਫਾਇਦੇ, ਪਰ ਕਿਸਾਨ ਜਥੇਬੰਦੀਆਂ ਜਾਂ ਪੋਲੀਟੀਕਲ ਪਾਰਟੀਆਂ ਕਿਉਂ ਕਰ ਰਹੀਆਂ ਨੇ ਇਹਦਾ ਵਿਰੋਧ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡਾ ਹੁਣ ਕੋਸ਼ਿਸ਼ ਹੋਵੇਗੀ ਕਿ ਹਰ ਰੋਜ਼ ਇੱਕ ਜਾਂ ਇੱਕ ਦਿਨ ਛੱਡ ਕੇ ਇੱਕ ਪ੍ਰੋਗਰਾਮ ਲੈਂਡ ਪੂਲਿੰਗ ਪਾਲਿਸੀ ਤੇ ਹੋਇਆ ਕਰੇ, ਤਾਂ ਕਿ ਲੋਕਾਂ ਤੱਕ ਇਸ ਬਾਰੇ ਸਮਝ ਪਹੁੰਚ ਸਕੇ। ਸਰਕਾਰ ਬਹੁਤ ਵੱਡੇ ਤਰੀਕੇ ਨਾਲ ਇਹਦੇ ਫਾਇਦੇ ਗਿਣਾ ਰਹੀ ਹੈ, ਕਿਸਾਨ ਜਥੇਬੰਦੀਆਂ ਜਾਂ ਪੋਲੀਟੀਕਲ ਪਾਰਟੀਆਂ ਇਹਦੀਆਂ ਵੱਡੇ ਤਰੀਕੇ ਨਾਲ ਨੁਕਸਾਨ ਦੱਸ ਰਹੀਆਂ, ਪਰ ਅਸਲ ਦੇ ਵਿੱਚ ਇਹਦਾ ਕੀ ਫਾਇਦਾ, ਕੀ ਨੁਕਸਾਨ ਆ, ਉਹ ਤੁਹਾਡੇ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਲੈਂਡ ਜਿਹੜੀ ਪੂਲਿੰਗ ਪਾਲਿਸੀ ਹੈ, ਇਹਦੇ ਤੇ ਸਰਕਾਰ ਕਿਸ ਤਰੀਕੇ ਨਾਲ ਇਹਦੇ ਤਹਿਤ ਜ਼ਮੀਨਾਂ ਲੈ ਰਹੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ। ਲੈਂਡ ਪੂਲਿੰਗ ਪਾਲਿਸੀ ਦੇ ਤਹਿਤ 24,311 ਏਕੜ ਜ਼ਮੀਨ ਜਿਹੜੀ ਆ ਉਹ 32 ਪਿੰਡਾਂ ਦੀ, ਲੁਧਿਆਣੇ ਦੇ ਆਸ-ਪਾਸ ਦੇ 32 ਪਿੰਡਾਂ ਦੀ ਜਿਹੜੀ ਹੈ ਲਈ ਜਾਣੀ ਹੈ ਤੇ 19 ਹੋਰ ਅਰਬਨ ਅਸਟੇਟਾਂ ਪੰਜਾਬ ਦੇ ਵਿੱਚ ਬਣਾਉਣੀਆਂ, ਜਿਹਦੇ ਤਹਿਤ 12,341 ਏਕੜ ਜਿਹੜੀ ਜ਼ਮੀਨ ਹੈ ਉਹ ਲਈ ਜਾਣੀ ਹੈ। ਲਗਭਗ 36 ਤੋਂ 37 ਹਜ਼ਾਰ ਏਕੜ ਜ਼ਮੀਨ ਪੰਜਾਬ ਦੀ ਜ਼ਰਖੇਜ਼ ਉਪਜਾਊ ਜ਼ਮੀਨ ਜਿਹੜੀ ਹੈ ਉਹ ਅਕਵਾਇਰ ਕਰਕੇ ਜਾਂ ਲੈਂਡ ਪੂਲਿੰਗ ਪਾਲਿਸੀ ਤਹਿਤ ਸਰਕਾਰ ਲੈ ਕੇ ਜਾ ਰਹੀ ਹੈ। ਸਰਕਾਰ ਇਹ ਦਾਅਵੇ ਕਰ ਰਹੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਪਹਿਲੀ ਵਾਰ ਅਸੀਂ ਲੈ ਕੇ ਆਏ ਕਿਸਾਨਾਂ ਦੇ ਹਿੱਤ ਦੇ ਵਿੱਚ, ਇਹ ਝੂਠ ਹੈ। 2008 ਦੇ ਵਿੱਚ ਪਹਿਲੀ ਵਾਰ ਕਾਂਗਰਸ ਦੀ ਸਰਕਾਰ ਅਕਾਲੀ ਭਾਜਪਾ ਦੀ ਸਰਕਾਰ ਮੌਕੇ ਇਹ ਪਾਲਿਸੀ ਆਈ, ਕੈਪਟਨ ਅਮਰਿੰਦਰ ਸਿੰਘ ਦੇ ਮੌਕੇ ਵੀ ਇਹ ਜਾਰੀ ਰਹੀ ਤੇ ਹੁਣ ਵੀ ਇਹ ਪਾਲਿਸੀ ਕਾਇਮ ਹੈ। ਹੁਣ ਇਹਦੇ ਤਹਿਤ ਅਸੀਂ ਦੱਸ ਦਈਏ ਕਿ ਇਹਦਾ ਮਕਸਦ ਕੀ ਹੈ ਕਿ ਜਿਹੜੀਆਂ ਜ਼ਮੀਨਾਂ ਇਹਨਾਂ ਦਾ ਸ਼ਹਿਰੀਕਰਨ ਕੀਤਾ ਜਾਵੇ, ਇਹਨਾਂ ਦੇ ਉੱਤੇ ਜਿਹੜੀ ਹੈ ਕੰਸਟਰਕਸ਼ਨ ਕਰਕੇ ਇਹਨਾਂ ਨੂੰ ਕਲੋਨੀਆਂ ਦੇ ਰੂਪ 'ਚ ਵਿਕਸਿਤ ਕੀਤਾ ਜਾਵੇ। ਹਾਲਾਂਕਿ ਇਹਦੇ ਤਹਿਤ ਜਿਹੜੀ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਕਿ ਕਿਸਾਨਾਂ ਤੋਂ ਜ਼ਮੀਨ ਲਈ ਜਾਣੀ ਹੈ, ਉਹਦੇ ਬਦਲੇ 1 ਏਕੜ ਜ਼ਮੀਨ ਬਦਲੇ ਕਿਸਾਨਾਂ ਨੂੰ ਲਗਭਗ 40 ਜਿਹੜੇ ਆ ਮਰਲੇ ਦਾ ਵਿਕਸਿਤ ਕਰਕੇ ਦਿੱਤੇ ਜਾਣਗੇ। 160 ਮਰਲੇ ਕਿਸਾਨ ਤੋਂ ਲਏ ਜਾਣਗੇ ਇੱਕ ਕਿੱਲੇ ਦੇ ਵਿੱਚ ਤੇ ਵਿਕਸਿਤ ਕਰਕੇ ਉਹਨੂੰ 40 ਮਰਲੇ ਦਿੱਤੇ ਜਾਣਗੇ, ਜਿਹਦੇ ਤਹਿਤ ਉਹ ਪਲਾਟ ਦੇ ਰਹੇ ਨੇ, ਜਿਹਦੇ ਵਿੱਚ 1000 ਗਜ ਦਾ ਰਿਹਾਇਸ਼ੀ ਪਲਾਟ ਦਿੱਤਾ ਜਾਣਾ ਤੇ ਇੱਕ 200 ਗਜ ਦਾ ਕਮਰਸ਼ੀਅਲ ਪਲਾਟ ਦਿੱਤਾ ਜਾਣਾ। ਜਿਹੜਾ ਰਿਹਾਇਸ਼ੀ ਪਲਾਟ ਹੈ, ਉਹ ਕਹਿੰਦੇ ਆ ਕਿ ਜਦੋਂ ਅਸੀਂ ਵਿਕਸਿਤ ਕਰ ਦਿਆਂਗੇ ਤੁਹਾਡਾ 30 ਤੋਂ 35 ਹਜ਼ਾਰ ਰੁਪਏ ਨੂੰ ਗਜ ਵਿਕੇਗਾ ਤੇ ਜਿਹੜਾ ਕਮਰਸ਼ੀਅਲ ਪਲਾਟ ਜਦੋਂ ਅਸੀਂ ਵਿਕਸਿਤ ਕਰ ਦਿਆਂਗੇ ਉਹ ਤੁਹਾਡਾ 60 ਤੋਂ 70 ਹਜ਼ਾਰ ਨੂੰ ਵਿਕੇਗਾ, ਯਾਨੀ ਕਿ ਜਿਸ ਨਾਲ ਕਿੱਲੇ ਦਾ 2.5 ਤੋਂ 4 ਕਰੋੜ ਕਿਸਾਨ ਕਮਾ ਸਕੇਗਾ। ਕਿਸਾਨ ਨੂੰ ਜਿੰਨਾ ਇਹ ਸਮਾਂ ਇਹ ਪਲਾਟ ਵਿਕਸਿਤ ਨਹੀਂ ਹੁੰਦਾ, ਓਨਾ ਸਮਾਂ ਪ੍ਰਤੀ ਏਕੜ ਜਾਂ ਘੱਟੋ ਘੱਟ 3 ਸਾਲ ਲਈ 30,000 ਰੁਪਇਆ ਠੇਕੇ ਦੇ ਤੌਰ ਤੇ ਇੱਕ ਕਿੱਲੇ ਦਾ ਦਿੱਤਾ ਜਾਵੇਗਾ ਇੱਕ ਸਾਲ ਦਾ। ਸਰਕਾਰ ਇਹ ਵੀ ਦਲੀਲ ਦਿੱਤੀ ਹੈ ਕਿ ਕਿਸੇ ਵੀ ਕਿਸਾਨ ਦੀ ਜ਼ਮੀਨ ਜਬਰੀ ਨਹੀਂ ਲਈ ਜਾਵੇਗੀ। ਸਰਕਾਰ ਦੀ ਦਲੀਲ ਹੈ, ਜਿਹੜਾ ਕਿਸਾਨ ਜ਼ਮੀਨ ਦੇਣਾ ਚਾਹੇਗਾ ਉਹ ਦੇ ਸਕਦਾ ਹੈ, ਉਸ ਨੂੰ ਲੈਂਡ ਪੂਲਿੰਗ ਵਿੱਚ ਸ਼ਾਮਲ ਕੀਤਾ ਜਾਏਗਾ। ਜੇਕਰ ਕੋਈ ਲੈਂਡ ਪੂਲਿੰਗ ਪਾਲਿਸੀ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦਾ ਤਾਂ ਉਸ ਨੂੰ the Right to Fair Compensation and Transparency in Land Acquisition, Rehabilitation and Resettlement Act 2000 ਤਹਿਤ ਮੁਆਵਜ਼ਾ ਦਿੱਤਾ ਜਾਵੇਗਾ। ਪਰ ਲੈਂਡ ਪੂਲਿੰਗ ਦੇ ਤਹਿਤ ਜੋ ਕਿਸਾਨਾਂ ਨੂੰ ਕਮਰਸ਼ੀਅਲ ਤੇ ਰਿਹਾਇਸ਼ੀ ਪਲਾਟ ਦਿੱਤੇ ਜਾਣਗੇ, ਉਸ ਦਾ ਸਾਈਜ਼ ਵਿੱਚ ਬਦਲਾਅ ਕਰਨ ਤੇ ਉਸ ਨੂੰ ਇੱਕ ਤੋਂ ਦੋ ਪਲਾਟ ਬਣਾ ਕੇ ਵੇਚਣ ਦੀ ਜਿਹੜੀ ਕਿਸਾਨ ਨੂੰ ਪ੍ਰਵਾਨਗੀ ਨਹੀਂ ਹੋਵੇਗੀ। ਤੇ ਹੁਣ ਗੱਲਬਾਤ ਕਰਦੇ ਹਾਂ ਕਿ ਜਿਹੜੀ ਸਰਕਾਰ ਇਹ ਗੱਲ ਕਹਿ ਰਹੀ ਹੈ, ਇਹਨਾਂ 'ਚ ਕਿੰਨਾ ਕੁ ਦਮ ਹੈ।
ਸਰਕਾਰ ਕਹਿ ਰਹੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਤਹਿਤ ਆਉਣ ਵਾਲੀ ਜ਼ਮੀਨ ਜੋ ਉਸ ਨੂੰ ਪਲਾਟ ਮਿਲਣਗੇ, ਉਸ ਨੂੰ 2.5 ਤੋਂ 4 ਕਰੋੜ ਰੁਪਏ ਕਮਾ ਸਕੇਗਾ। ਉਦੋਂ ਜਦੋਂ ਵਿਕਸਿਤ ਕਰ ਦਿੱਤੇ ਜਾਣਗੇ, 2.5 ਤੋਂ 4 ਕਰੋੜ ਰੁਪਏ ਕਿਸਾਨ ਉਦੋਂ ਕਮਾ ਸਕੇਗਾ। ਤੇ ਹੁਣ ਲੁਧਿਆਣੇ ਏਰੀਏ ਦੀ ਜੇ ਅੱਜ ਗੱਲ ਕਰਨੀ ਹੋਵੇ, ਅੱਜ ਲੁਧਿਆਣੇ ਦੀ ਏਰੀਏ ਦੇ ਵਿੱਚ 4, 5, 5 ਤੋਂ 6 ਕਰੋੜ ਰੁਪਏ ਦਾ ਕਿੱਲਾ ਤਾਂ ਵੈਸੇ ਹੀ ਹੈ ਅੱਜ ਦੀ ਡੇਟ ਦੇ ਵਿੱਚ। ਚੰਗੇ ਇਲਾਕਿਆਂ 'ਚ 5 ਤੋਂ 6 ਕਰੋੜ ਰੁਪਏ ਦਾ ਕਿੱਲਾ ਤਾਂ ਵੈਸੇ ਹੀ ਹੈ। 1-1 ਕਰੋੜ ਰੁਪਏ ਨੂੰ ਕਿੱਲਾ ਤਾਂ ਅੱਜ ਤੁਸੀਂ ਆਮ ਛੋਟੇ-ਮੋਟੇ ਸ਼ਹਿਰਾਂ ਦੇ ਵਿੱਚ ਨੇੜੇ ਚਲੇ ਜਾਓ, 1-1, 1.5-1.5 ਕਰੋੜ ਰੁਪਏ ਨੂੰ ਕਿੱਲਾ ਤਾਂ ਤੁਹਾਨੂੰ ਉੱਥੇ ਮਿਲੇਗਾ। ਤੇ ਸਰਕਾਰ ਕਹਿ ਰਹੀ ਹੈ ਕਿ ਜਦੋਂ ਅਸੀਂ ਵਿਕਸਿਤ ਕਰ ਦਿਆਂਗੇ, ਉਦੋਂ ਤੁਹਾਨੂੰ ਉਹ ਪਲਾਟ ਦੀ ਕੀਮਤ ਮਿਲਣੀ ਹੈ 2.5 ਤੋਂ 4 ਕਰੋੜ ਰੁਪਏ, ਤੇ ਜਿਹਦੀ ਕਿੱਲੇ ਦੀ ਕੀਮਤ ਅੱਜ ਹੀ 5 ਕਰੋੜ ਰੁਪਏ ਦੇ ਨੇੜੇ ਹੈ। ਉਸ ਤੋਂ ਅੱਗੇ ਆ ਜਾਓ, ਜਦੋਂ ਇਹਨੂੰ ਹੋਰ ਦੇਣੇ ਆ ਕਿ ਜਦੋਂ ਇਹ 3 ਲੱਖ ਰੁਪਏ ਤੱਕ ਮਰਲਾ ਹੁਣ ਵਿਕ ਰਿਹਾ, ਉਸ ਬੰਦੇ ਨੂੰ ਜਿਹੜੇ ਉਦੋਂ ਪੈਸੇ ਦਿੱਤੇ ਜਾਣਗੇ। ਉਸ ਤੋਂ ਅੱਗੇ ਆ ਜਾਓ, ਜਦੋਂ ਇਹ ਕਿਸਾਨਾਂ ਨੂੰ ਵਿਕਸਿਤ ਕਰਕੇ ਦੇਣਾ, ਜਿਹੜੀ ਅੱਜ 5 ਕਰੋੜ ਦੀ ਕੀਮਤ ਆ, ਉਦੋਂ 10-15 ਕਰੋੜ ਦੀ ਵੀ ਹੋ ਜਾਵੇਗੀ, ਪਰ ਉੱਥੇ ਕਿਸਾਨਾਂ ਨੂੰ ਕੀ ਮਿਲੇਗਾ? 2.5 ਤੋਂ 4 ਕਰੋੜ ਰੁਪਇਆ। ਜਦੋਂ ਮਤਲਬ 2, 3, 5, ਪਤਾ ਨਹੀਂ ਕਦੋਂ ਵਿਕਸਿਤ ਹੋਣਾ, ਇਹ ਕਈ ਜਗ੍ਹਾ ਦੇ ਉੱਤੇ ਹਾਲੇ ਵੀ ਜਿਹੜੇ ਆ ਪਲਾਟ ਵਿਕਸਿਤ ਨਹੀਂ ਹੋਏ। ਫਿਰ ਇੱਕ ਹੋਰ ਗੱਲ ਹੈ ਕਿ ਕਹਿੰਦੇ ਆ ਕਿ ਕਿਸਾਨ ਦੀ ਜ਼ਮੀਨ ਜਬਰੀ ਨਹੀਂ ਲਈ ਜਾਵੇਗੀ, ਪਰ ਜਦੋਂ ਕੋਈ ਜ਼ਮੀਨ ਜਿਹੜੀ ਅਥਾਰਟੀ ਗਲਾਡਾ ਜਾਂ ਕਿਸੇ ਹੋਰ ਜਿਹੜੀ ਅਥਾਰਟੀ ਅੰਡਰ ਆ ਗਈ, ਤਾਂ ਉਹ ਕਿਸਾਨ ਜ਼ਮੀਨ ਵੇਚੇਗਾ ਕਿਸ ਨੂੰ? ਉਹ ਦੇਰ ਸਵੇਰ ਉਹਦਾ ਸ਼ਹਿਰੀਕਰਨ ਹੋਣਾ ਹੀ ਹੋਣਾ, ਦੇਰ ਸਵੇਰ ਉਹ ਸ਼ਹਿਰੀਕਰਨ ਹੋਣਾ ਹੀ ਹੋਣਾ। ਇਸ ਕਰਕੇ ਜਬਰੀ ਜ਼ਮੀਨ ਨਾ ਲੈਣ ਵਾਲੀ ਦਲੀਲ ਬੇਤੁਕੀ ਹੈ। ਹੁਣ ਤੱਕ ਜਿੱਥੇ ਵੀ ਸ਼ਹਿਰੀ ਅਥਾਰਟੀਆਂ ਬਣੀਆਂ, ਜਿੱਥੇ ਵੀ ਪਿੰਡਾਂ ਦੀ ਜ਼ਮੀਨ ਲਈ ਗਈ ਹੈ ਤੇ ਵਿਕਸਿਤ ਕੀਤੀ ਗਈ ਹੈ, ਉੱਥੇ ਕਿਸਾਨਾਂ ਲਈ ਇਹ ਘਾਟੇ ਦਾ ਸੌਦਾ ਸਾਬਤ ਹੋਇਆ। ਮੋਹਾਲੀ ਵਿੱਚ 10 ਸਾਲ ਤੋਂ ਬਹੁਤ ਸਾਰੇ ਜਿਹੜੇ ਹੈ ਲੋਕਾਂ ਦੀ ਪਲਾਟ ਖਾਲੀ ਪਏ ਨੇ, ਜਿਨ੍ਹਾਂ ਨੂੰ ਪਲਾਟ ਦਿੱਤਾ ਸੀ 10-10 ਸਾਲ ਤੋਂ ਖਾਲੀ ਪਏ ਨੇ, ਨਾ ਉਹ ਵਿਕੇ ਹੈ, ਨਾ ਉਹ ਕੀਤੇ ਆ, ਤੇ ਉਸ ਤੋਂ ਬਾਅਦ ਮਜਬੂਰ ਹੋ ਕੇ ਜਿਹੜੇ ਜ਼ਮੀਨਾਂ ਦੇ ਮਾਲਕ ਸੀ ਉਹ ਚੌਂਕੀਦਾਰਾ ਕਰ ਰਹੇ ਨੇ। ਸਰਕਾਰ ਅੱਗੇ ਕਹਿ ਰਹੀ ਹੈ ਕਿ 30,000 ਰੁਪਇਆ ਜਿਹੜਾ ਅਸੀਂ ਠੇਕਾ ਦੇਵਾਂਗੇ ਜਦੋਂ ਤੱਕ ਇਹ ਪਲਾਟ ਵਿਕਸਿਤ ਨਹੀਂ ਹੁੰਦੇ। ਅੱਜ 70 ਤੋਂ 80,000 ਰੁਪਇਆ ਠੇਕਾ ਵੈਸੇ ਹੀ ਜ਼ਮੀਨ ਦਾ ਹੈ, ਤੇ ਲੁਧਿਆਣੇ ਵਰਗੀਆਂ ਜ਼ਮੀਨਾਂ ਜਿਹੜੀਆਂ ਇੰਨੀਆਂ ਜ਼ਰਖੇਜ਼ ਨੇ, ਤਿੰਨ ਤਿੰਨ ਫਸਲਾਂ ਦਿੰਦੀਆਂ ਨੇ, ਉਹਦਾ ਠੇਕਾ ਕੀ ਹੋਵੇਗਾ? 30,000 ਤੁਸੀਂ ਦੇ ਰਹੇ ਹੋ, 80-80 ਹਜ਼ਾਰ ਨੂੰ ਠੇਕੇ ਤਾਂ ਵੈਸੇ ਹੀ ਅੱਜ ਕੱਲ੍ਹ ਲੱਗ ਰਹੀ ਹੈ ਜ਼ਮੀਨ। ਸਰਕਾਰ ਦੀ ਇਹ ਜਿਹੜੀ ਦਲੀਲ ਹੈ, ਇਹ ਵੀ ਲੋਕਾਂ ਨੂੰ ਫਿੱਟ ਨਹੀਂ ਬਹਿੰਦੀ। ਫਿਰ ਸਰਕਾਰ ਕਹਿੰਦੀ ਹੈ ਕਿ ਜਿਹੜੇ ਉੱਥੇ ਅਸੀਂ ਪਲਾਟ ਵਿਕਸਿਤ ਕਰਾਂਗੇ, ਉਹਨਾਂ 'ਚ ਘਰ ਬਣਨਗੇ, ਲੋਕਾਂ ਨੂੰ ਵਾਜਬ ਰੇਟ ਤੇ ਮਿਲਣਗੇ। ਜਿਹੜੀ ਜ਼ਮੀਨ ਤੁਸੀਂ ਮਹਿੰਗੇ ਰੇਟ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਜ਼ਮੀਨ ਮਹਿੰਗੇ ਰੇਟ ਤੇ ਲੈ ਰਹੇ ਆ, ਕਿਸਾਨਾਂ ਨੂੰ ਫਾਇਦਾ ਦੇ ਰਹੇ ਆ, ਫਿਰ ਜਿਹੜੀ ਮਹਿੰਗੇ ਰੇਟ ਤੇ ਲਈ ਜ਼ਮੀਨ 'ਚ ਪਲਾਟ ਵਾਜਬ ਰੇਟ ਤੇ ਕਿਵੇਂ ਮਿਲਣਗੇ? ਇੱਥੇ ਵੀ ਸਰਕਾਰ ਘਿਰਦੀ ਨਜ਼ਰ ਆ ਰਹੀ ਹੈ। ਇਸ ਤੋਂ ਪਹਿਲਾਂ ਪੰਜਾਬ ਦੀ 22,000 ਏਕੜ ਜ਼ਮੀਨ ਜਿਹੜੀ ਆ ਭਾਰਤਮਾਲਾ ਪ੍ਰੋਜੈਕਟ ਤਹਿਤ ਐਕਵਾਇਰ ਕੀਤੀ ਗਈ ਹੈ। ਨਾ ਤਾਂ ਲੋਕਾਂ ਨੂੰ ਉਹਦਾ ਫਾਇਦਾ ਦੱਸਿਆ ਗਿਆ, ਨਾ ਲੋਕਾਂ ਨੂੰ ਪੁੱਛਿਆ ਗਿਆ, ਨਾ ਹੀ ਕੋਈ ਸਟੱਡੀ ਸਰਵੇ ਕਰਾਇਆ ਗਿਆ। ਇਸ ਦੇ ਨਾਲ ਕਿਸ ਦਾ ਫਾਇਦਾ ਹੋਇਆ? ਪੰਜਾਬ ਦੀਆਂ ਬੇਸ਼ਕੀਮਤੀ ਜ਼ਮੀਨਾਂ, ਜੋ ਦੁਨੀਆ ਦੀਆਂ ਬਿਹਤਰੀਨ ਜ਼ਮੀਨ ਦੇ ਵਿੱਚੋਂ ਆਉਂਦੀ ਹੈ, ਜਿੱਥੇ ਫਲ, ਸਬਜ਼ੀਆਂ, ਅਨਾਜ ਦੀ ਪੈਦਾਵਾਰ ਹੁੰਦੀ ਹੈ, ਦੁਨੀਆ ਦੇ ਰਿਕਾਰਡ ਤੋੜ ਜਿਹੜੀਆਂ ਫਸਲਾਂ ਪੈਦਾ ਕਰਦੀ ਹੈ, ਉਸ ਦੀਆਂ ਜ਼ਮੀਨਾਂ 'ਚ ਇਮਾਰਤਾਂ ਹੇਠ, ਸੜਕਾਂ ਹੇਠ ਬਿਨਾਂ ਵਜ੍ਹਾ ਲਿਆਉਣ ਦੀ ਕੋਈ ਤੁਕ ਨਹੀਂ ਹੈ। 2013 ਦੇ ਭੂਮੀ ਅਧਿਗ੍ਰਹਿਣ ਐਕਟ ਮੁਤਾਬਕ ਪੇਂਡੂ ਖੇਤਰ ਦੀ ਜੇਕਰ ਜ਼ਮੀਨ ਐਕਵਾਇਰ ਕਰਨੀ ਹੈ ਤਾਂ ਮਾਰਕੀਟ ਰੇਟ ਤੋਂ 4 ਗੁਣਾ ਪੈਸੇ ਦੇਣੇ ਹੈ। ਦੂਸਰਾ, ਕੋਈ ਵੀ ਜ਼ਮੀਨ ਐਕਵਾਇਰ ਕਰਨ ਤੋਂ ਪਹਿਲਾਂ ਦੋ ਸਰਵੇ ਕਰਨੇ ਜ਼ਰੂਰੀ ਹੈ। ਸੋਸ਼ਲ ਇੰਪੈਕਟ ਅਸੈਸਮੈਂਟ ਸਰਵੇ, ਜਿਸ ਤੋਂ ਉਜਾਗਰ ਹੋਵੇਗਾ ਕਿ ਜ਼ਮੀਨ ਐਕਵਾਇਰ ਦਾ ਸਮਾਜ ਤੇ ਕੀ ਅਸਰ ਪਵੇਗਾ, ਜੋ ਲੋਕ ਉਜੜਨਗੇ, ਆਪਣੀਆਂ ਸੱਭਿਆਚਾਰਕ ਜੜ੍ਹਾਂ ਨਾਲੋਂ ਟੁੱਟਣਗੇ, ਆਪਣੇ ਆਲੇ ਦੁਆਲੇ ਨਾਲੋਂ ਟੁੱਟਣਗੇ, ਉਹ ਕਿੱਥੇ ਜਾ ਕੇ ਵਸਣਗੇ, ਉਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਵੀ ਕਰਨਾ ਹੈ। ਦੂਸਰਾ, ਉਸ ਦੀ ਇਨਵਾਇਰਮੈਂਟਲ ਜਿਹੜੀ ਹੈ ਇਨਵਾਇਰਮੈਂਟਲ ਇੰਪੈਕਟ ਅਸੈਸਮੈਂਟ ਦੀ ਸਟੱਡੀ ਕਰਨਾ ਵੀ ਬੇਹੱਦ ਲਾਜ਼ਮੀ ਹੁੰਦਾ, ਕਿਉਂਕਿ ਲੁਧਿਆਣੇ ਪਹਿਲਾਂ ਹੀ ਪ੍ਰਦੂਸ਼ਿਤ ਪਾਣੀ ਕਰਕੇ ਬਦਨਾਮ ਹੈ, ਧਰਤੀ ਹੇਠਲੇ ਪਾਣੀ ਦਾ ਪੱਧਰ ਬੇਹੱਦ ਡੂੰਘਾ ਹੈ। ਇਸ ਤਰ੍ਹਾਂ ਦੀ ਇਮਾਰਤਕਾਰੀ ਹੋਰ ਕਿੰਨਾ ਪਾਣੀ ਬਰਬਾਦ ਕਰੇਗੀ ਤੇ ਹੋਰ ਕਿੰਨਾ ਪਾਣੀ ਪ੍ਰਦੂਸ਼ਿਤ ਕਰੇਗੀ, ਤੇ ਕੋਈ ਵੀ ਸਟੱਡੀ ਸਰਵੇ ਸਰਕਾਰ ਨੇ ਕਰਨ ਦੀ ਜ਼ਰੂਰਤ ਨਹੀਂ ਸਮਝੀ। ਸਰਕਾਰ ਦੇ ਰੰਗਲੇ ਪੰਜਾਬ ਦੇ ਹਰੇ ਭਰੇ ਖੇਤ ਨਹੀਂ, ਸਿਰਫ ਇਮਾਰਤਾਂ ਹਨ। ਤਾਂ ਇਹ ਅੱਜ ਲਈ ਸਿਰਫ ਇੰਨਾ ਕਿ ਤੁਸੀਂ ਸਮਝ ਸਕੋ ਕਿ ਕਿਵੇਂ ਕਿਸਾਨ ਨੂੰ ਇਹ ਗੱਲ ਕਹੀ ਜਾ ਰਹੀ ਕਿ ਤੈਨੂੰ 2.5 ਤੋਂ 4 ਕਰੋੜ ਰੁਪਇਆ ਜਦੋਂ ਇਹ ਚੀਜ਼ ਵਿਕਸਿਤ ਹੋ ਗਈ ਮਿਲੇਗਾ, ਇੱਕ ਕਿੱਲੇ ਦੀ ਕੀਮਤ ਦੇ ਬਰਾਬਰ। ਤੇ ਕਿਸਾਨ ਦੀ ਜ਼ਮੀਨ ਜਿਹੜੀ ਅੱਜ ਪਹਿਲਾਂ ਹੀ 4-4, 5-5 ਕਰੋੜ ਰੁਪਏ ਨੂੰ ਕਿੱਲਾ ਲੁਧਿਆਣੇ ਦੇ ਕਿਸਾਨ ਦੀ। ਫਿਰ ਇਹ ਗੱਲ ਕਹੀ ਗਈ ਕਿ 30,000 ਰੁਪਇਆ ਠੇਕਾ ਜਦੋਂ ਤੱਕ ਉਹ ਜ਼ਮੀਨ ਵਿਕਸਿਤ ਨਹੀਂ ਹੁੰਦੀ, ਉਹ ਪਲਾਟ ਵਿਕਸਿਤ ਨਹੀਂ ਹੁੰਦੇ। 60-60, 80-80 ਹਜ਼ਾਰ ਰੁਪਇਆ ਠੇਕਾ ਵੈਸੇ ਹੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਹੈ। ਫਿਰ ਇਹ ਗੱਲ ਕਹੀ ਗਈ ਕਿ ਤੁਹਾਨੂੰ ਜਿਹੜੇ ਪਲਾਟ ਆ ਤੁਸੀਂ ਕੱਟ ਵੱਢ ਨਹੀਂ ਕਰ ਸਕਦੇ, ਪਲਾਟ ਕਦੋਂ ਵਿਕਸਿਤ ਹੋਣਗੇ ਇਹਦਾ ਕੋਈ ਅੰਦਾਜ਼ਾ ਨਹੀਂ, ਕੋਈ ਕਿਸਾਨਾਂ ਦੀ ਮਰਜ਼ੀ ਨਹੀਂ ਪੁੱਛੀ ਗਈ। ਸੋ ਇਹ ਚੀਜ਼ ਦੀ ਹੁਣ ਤੱਕ ਜਿਹੜੀ ਗੱਲਬਾਤ ਜਿਹੜੀ ਅੱਜ ਦੇ ਐਪੀਸੋਡ ਦੇ ਵਿੱਚ ਆ, ਉਹ ਇਹੀ ਹੈ ਕਿ ਤੁਸੀਂ ਸਮਝੋ ਕਿ ਕਿਸ ਤਰੀਕੇ ਨਾਲ ਇਹ ਜਿਹੜੀ ਹੈ ਪਾਲਿਸੀ ਦਾ ਵਿਰੋਧ ਹੋ ਰਿਹਾ, ਕਿਉਂ ਹੋ ਰਿਹਾ ਤੇ ਕਿਵੇਂ ਸਰਕਾਰ 2-2 ਲੱਖ ਰੁਪਇਆ ਯੂਟਿਊਬਰਾਂ ਜਾਂ ਲੋਕ ਜਿਹੜੇ ਅਖਬਾਰਾਂ ਨੂੰ ਦੇ ਕੇ ਕਰੋੜਾਂ ਰੁਪਇਆ ਇਹਦੀ ਪ੍ਰਮੋਸ਼ਨ ਤੇ ਲੱਗੀ ਹੋਈ ਹੈ। ਬਾਕੀ ਹੋਰ ਮਾਹਰਾਂ ਨਾਲ ਗੱਲਬਾਤ ਕਰਕੇ ਅਗਲੀ ਰਿਪੋਰਟ ਅਸੀਂ ਜਲਦ ਲੈ ਕੇ ਆਵਾਂਗੇ।